ਪੰਜਾਬ ਦੇ ਨੌਜਵਾਨ ਹਰ ਖੇਤਰ ਵਿੱਚ ਮੱਲਾ ਮਾਰਦੇ ਨੇ ਤੇ ਇਸੇ ਤਰ੍ਹਾਂ ਦਾ ਇੱਕ ਨੌਜਵਾਨ ਜਸਕਰਨ ਸਿੰਘ ਨਾਇਬ ਸੂਬੇਦਾਰ ਬਣ ਕੇ ਪਿੰਡ ਪਹੁੰਚਿਆ ਤਾਂ ਪਿੰਡ ਵਾਸੀਆਂ ਨੇ ਜਿੱਥੇ ਜ਼ੋਰਦਾਰ ਸਵਾਗਤ ਕੀਤਾ ਉੱਥੇ ਹੀ ਮਾਪਿਆਂ ਦੀ ਖੁਸ਼ੀ ਚੁੱਕੀ ਨੀ ਜਾ ਰਹੀ ਸੀ ਇਸ ਨੌਜਵਾਨ ਨੇ ਆਰਮੀ ਦੇ ਵਿੱਚ ਵੱਡੀ ਉਪਲਬਧੀ ਹਾਸਲ ਕੀਤੀ ਹੈ ਜਿਸ ਤੋਂ ਬਾਅਦ ਆਰਮੀ ਵੱਲੋਂ ਵੀ ਇਸ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਹੈ ਤੇ ਨੌਜਵਾਨ ਜਸਕਰਨ ਸਿੰਘ ਨੇ ਅਪੀਲ ਕੀਤੀ ਹੈ ਕਿ ਸਾਰੇ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਇਸ ਤਰ੍ਹਾਂ ਅੱਗੇ ਵਧਣਾ ਚਾਹੀਦਾ ਤਾਂ ਜੋ ਪੰਜਾਬ ਦਾ ਨਾਮ ਰੌਸ਼ਨ ਹੋ ਸਕੇ ਨਿਹਾਲ ਜੀ ਗੁਰੂ ਬੋਲੇ ਈਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਭਾਈ ਆਣਦੇ ਬਹੁਤ ਬਹੁਤ ਜੋ ਬੋਲੇ ਈਸੋ ਨਿਹਾਲ ਜੋ ਵੀ ਵਾਗੇ ਆ। ਨਾ ਕੋਈ ਜਾਣੀ। ਸੋਹਣਿਆ ਸੋਨਿਆ। ਰਾਤਿਸਕਾ ਕਾਮ। ਨੀ ਕਾਲੀਆ। ਲੋ ਬਬਈ। ਕੀ? ਇੱਥੇ ਆ ਵਾਗੇ ਸਰਪੰਚ। ਸ਼ੀ ਸ਼ੀ ਸ਼ੀ। ਇਹ ਕਿ ਤੂੰ ਮੱਲਾ ਦਾ ਭਾਂਡਾ ਕਿੱਥੋਂ ਪਾਉਣੇ? ਕਿੰਨੀ ਪਾਈ ਆ। ਬਹੁਤ ਬਹੁ ਪਾਈ ਜੋ ਲਲ ਨਾਲ ਪਾਈ ਜੋ ਪਾਈ ਜੋ। ਬਹੁਤ। ਬੈਂਤਰੀ ਪਾਦੀ ਡੈਡ। ਬਹੁਤ ਬਹੁ ਨਾਲ ਹੀ ਪਾਓ। ਬੋਲੇ ਸੋਨਿਆ ਸੋ ਸਾਰ ਸੋ ਸਾਰ ਸੋ ਸਾਰ ਸੋ ਸਾਰ ਸੋ ਸਾਰ ਨਾ ਕਿਹੜਾ ਪਿੰਡ ਤੇ ਕਿਹੜੇ ਰੈਂਕ ਚ ਅੱਜ ਤੀਂ ਭਰਤੀ ਹੋ ਕੇ ਆਏ ਹੋ ਮੇਰਾ ਨਾਮ ਜੀ ਜਸਕੰਦਰ ਸਿੰਘ ਪਿੰਡ ਪੰਜਗਰੀਆਂ ਨਿਜਰਾ ਮੈਂ ਭਾਰਤੀ ਫੌਜ ਅੰਦਰ ਆਰਟੀ ਜੀਸੀਓ ਐਜ਼ ਆ ਰਿਲੀਜੀਅਸ ਟੀਚਰ ਲਾਈਫ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਭਰਤੀ ਹੋਇਆ ਹਾਂ ਜੀ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਨੂੰ ਪਹਿਲੇ ਨੰਬਰ ਤੇ 골ਡ ਮੈਡਲਿਸਟ ਲੈ ਕੇ ਮੈਂ ਆਪਣੇ ਪਿੰਡ ਪਹੁੰਚਿਆ ਜੀ ਕਿੰਨਾ ਖੁਸ਼ ਮਹਿਸੂਸ ਮਿਲਣ ਡਿਆ ਵੀ ਜੇ ਪਿੰਡ ਵਾਲਿਆਂ ਨੇ ਸਵਾਗਤ ਕੀਤਾ ਗਿਆ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਮਿਲਿਆ ਇਹ 5-7 ਮਹੀਨੇ ਬਾਅਦ ਤੇ ਇੰਨਾ ਟਾਈਮ ਕਦੇ ਰਹਿ ਨਹੀਂ ਸੀ ਘਰ ਤੋਂ ਬਾਹਰ ਹੀ ਬਾਕੀ ਇੰਨੇ ਟਾਈਮ 'ਚ ਬਹੁਤ ਕੁਝ ਸਿੱਖਿਆ ਹੈ ਆਪਣਾ ਚਲੋ ਆਪਣੇ ਸਾਥ ਸਬੰਧੀ ਸਭ ਨੇ ਬੜਾ ਸਤਿਕਾਰ ਕੀਤਾ ਜੀ ਬਹੁਤ ਵਧੀਆ ਲੱਗ ਰਿਹਾ ਹੈ ਕਿਤਨਾ ਕਿਤੇ ਜਿਹੜੇ ਨੌਜਵਾਨ ਆ ਉਹ ਵੱਡੇ ਪੱਧਰ ਤੇ ਨਸ਼ੇ ਦੀ ਦਲਦਲ 'ਚ ਫਸਦੇ ਜਾਂਦੇ ਉਹਨਾਂ ਨੂੰ ਕੀ ਮ ਮੈਂ ਹੀ ਕਹਾਂਗਾ ਜੀ ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ ਕੁਝ ਬਣਨਾ ਹੈ ਅਸੀਂ ਬੇਰੋਜ਼ਗਾਰੀ ਬਹੁਤ ਹੈ ਆਪਣੇ ਇੱਥੇ ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ ਏਡੀ ਗੱਲ ਵੀ ਨਹੀਂ ਨੌਕਰੀ ਮਿਲਦੀ ਨਹੀਂ ਹੈ ਬਾਕੀ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਿਆ ਹੈ ਸਾਰੇ ਕਾਰਜ ਹੁੰਦੇ ਆ ਜੀ ਵਿਖਿਆ ਕਿ ਜਿਆਦਾਤਰ ਜਿਹੜੇ ਨੌਜਵਾਨ ਆ ਬਾਹਰ ਦੂਸਰੀ ਕੰਮਾਂ ਨੂੰ ਜਿਆਦਾ ਪਹਿਲ ਦਿੰਦੇ ਆ ਗੁਰਬਾਣੀ ਤੋਂ ਦੂਰ ਰਹਿੰਦੇ ਨੇ ਤੁਸੀਂ ਗੁਰਬਾਣੀ ਦੇ ਵਿੱਚ ਪਰਫਕ ਰਹਿ ਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਆ ਹਾਂਜੀ ਹਾਂਜੀ ਮੈਂ ਜੀ ਗੁਰਬਾਣੀ ਬਾਬਾ ਜੀ ਮੇਰੇ ਨਾਲ ਖੜੇ ਨੇ ਇਹਨਾਂ ਦੇ ਚਰਨ ਸਨਚੇ ਆਏ ਹਾਂ ਜੀ 2010 ਤੋਂ ਅੱਜ 14-15 ਸਾਲ ਹੋ ਗਏ ਇਹਨਾਂ ਦੇ ਕੋਲ ਹੀ ਪਲੇ ਇਹਨਾਂ ਨੇ ਸਾਰਾ ਸਿਖਾਇਆ ਜੀ ਤੇ ਨਾਲ ਪੜ੍ਹਾਈ ਕੀਤੀ ਆਪਣੀ ਤੇ ਮਹਾਰਾਜ ਜੀ ਨੇ ਕਿਰਪਾ ਕਰਕੇ ਸਫਲਤਾ ਬਖਸ਼ੀ ਜੀ ਅੱਜ ਵੱਡਾ ਮਾਨ ਸਨਮਾਨ ਮਿਲਣ ਰਿਹਾ ਜੀ ਬਹੁਤ ਵਧੀਆ ਲੱਗ ਰਿਹਾ ਜੀ ਜੀ ਕੀ ਨਾ ਆ ਅੱਜ ਕਿੰਨਾ ਕੁ ਮਾਣ ਸਨਮਾਨ ਮਿਲਣ ਡਿਆ ਵਾ ਵੀ ਅੱਜ ਬੇਟਾ ਜਿਹੜਾ ਵਾ ਭਰਤੀ ਹੋ ਕੇ ਘਰ ਪਹੁੰਚਿਆ ਵਾ ਸਰਦਾਰ ਨਰਿੰਦਰ ਸਿੰਘ ਦਾ ਪਿੰਡ ਪੰਜਗਰੇਂਗ ਨਿਜਰਾ ਜਸਕੰਦਰ ਸਿੰਘ ਦਾ ਬੇਟਾ ਮੇਰਾ ਭਰਤੀ ਹੋਇਆ ਆਰਮੀ ਚ ਆਰਟੀ ਜੀਐਸਓ ਤੇ ਬਹੁਤ ਇਨ ਮਿਹਨਤ ਕੀਤੀ ਆ ਤੇ ਫੇਰ ਉੱਥੇ ਤੱਕ ਪਹੁੰਚਿਆ ਪੜ੍ਹਾਈ ਦਾ ਸਾਰਾ ਮੁੱਲ ਜੀ ਤੇ ਸਾਰੇ ਬੱਚੇ ਪੜ੍ਹਨ ਤੇ ਇਤਨਾ ਹੀ ਇਹਦੇ ਕੋਲ ਸਕੰਦਰ ਕੋ ਕਿਤਾਬਾਂ ਸਾਰੀਆਂ ਹੈਗੀਆਂ ਜੇ ਕੋਈ ਬੱਚਾ ਪੜ੍ਹਨਾ ਚਾਹਵੇ ਤੇ ਉਹ ਦੱਸਿਆ ਬਕਰੋ ਸਾਰੇ ਕੋਲ ਪੜਾਇਆ ਕਰੋ ਹੋਰ ਇਹ ਪਿੰਡ ਦੇ ਦਾ ਨੌਜਵਾਨ ਕੋਈ ਵੀ ਨੌਕਰੀ ਕਰਨ ਤੇ ਇਸ ਤਰ੍ਹਾਂ ਸਨਮਾਨਤ ਹੁੰਦੇ ਰਹਾ ਤਾਂ ਬਹੁਤ ਵਧੀਆ ਗੱਲ ਹੈ ਜੀ ਕਿੰਨਾ ਘਮ ਮਹਿਸੂਸ ਹੋ ਰਿਹਾ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਬਹੁਤ ਵਧੀਆ ਜੀ ਆਣਾ ਚਾਹੁੰਦੇ ਹੋ ਅੱਜ ਬੜਾ ਮਾਨ ਸਨਮਾਨ ਮਿਲਣ ਡਿਆ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਪਿੰਡ ਪੰਜਗਰਾਇਆਂ ਇਹ ਸਾਡਾ ਬੱਚਾ ਤੇ ਇਹਨੇ ਬੜੀ ਤਰੱਕੀ ਕੀਤੀ ਹੈ ਮਹਾਰਾਜ ਨੇ ਇਹਨੂੰ ਕਿਰਤ ਤੇ ਕਿਰਪਾ ਕੀਤੀ ਹੈ ਪਹਿਲੋ ਛੋਟਾ ਹੁੰਦਾ ਸੀ ਸਾਡੇ ਕੋਲ ਰਿਆ ਬਾਣੀ ਸਿੱਖੀ ਇਹਨੇ ਬਾਣੀ ਸਿੱਖ ਕੇ ਗੁਰੂ ਨਾਲ ਐਸਾ ਜੁੜਿਆ ਕਿ ਆਪਾਂ ਨੂੰ ਪਤਾ ਹੀ ਹੈ ਪਿੰਡ ਦੇ ਇਲਾਕੇ ਚੱਕੇ ਜੀ ਵੀ ਆਪਣੇ ਇਲਾਕੇ ਚ ਵੀ ਸਾਰੇ ਜੇ ਕਥਾ ਕਰਨ ਵੀ ਜਾਂਦਾ ਜਾਂਦਾ ਰਿਹਾ ਤੇ ਉਹ ਤੋਂ ਬਾਅਦ ਇਹਨੇ ਪੜ੍ਹਾਈ ਐਮਏ ਕਰਕੇ ਜਿਹੜੀ ਧਾਰਮਿਕ ਪੜ੍ਹਾਈ ਦੀ ਐਮਏ ਕਰਕੇ ਗਿਆਨੀ ਕਰਕੇ ਤੇ ਅੱਜ ਇਹ ਭਰਤੀ ਹੋ ਕੇ ਆਇਆ ਸੂਬੇਦਾਰ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਇਹ ਇਰਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਸੇ ਤਰ੍ਹਾਂ ਤਰੱਕੀਆਂ ਕਰੇ ਤੇ ਇਹੋ ਹੀ ਸਾਡੀ ਅਰਦਾਸ ਹੈ ਤੇ ਹੋਰ ਬੱਚਿਆਂ ਨੂੰ ਵੀ ਇਹੋ ਹੀ ਸਾਡੀ ਬੇਨਤੀ ਆ ਕਿ ਨਸ਼ਿਆਂ ਤੋਂ ਛੱਡ ਕੇ ਤੇ ਗੁਰੂ ਨਾਲ ਜੁੜੀਏ ਬਾਣੀ ਨਾਲ ਜੁੜੀਏ ਅੱਜ ਬਾਣੀ ਨਾਲ ਇਹ ਬੱਚਾ ਜੁੜਿਆ ਸੀ ਤੇ ਕਿੰਨੀ ਤਰੱਕੀ ਕੀਤੀ ਕਿੰਨਾ ਮਾਣ ਮਹਿਸੂਸ ਕੀਤਾ ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ ਸਾਡਾ ਵੀ ਰੋਸ਼ਨ ਕੀਤਾ ਤੇ ਸਾਰੇ ਇਲਾਕੇ ਦਾ ਵੀ ਨਾਂ ਰੋਸ਼ਨ ਕੀਤਾ ਇਹ ਬੱਚੇ ਨੇ ਤੇ ਇਹ ਬੜਾ ਸਾਨੂੰ ਵੱਡਾ ਇਹ ਜਿਹੜਾ ਖੁਸ਼ੀ ਆ ਇਹ ਇਹਦੇ ਵਿੱਚ ਸਾਨੂੰ ਬੜਾ ਵੱਡਾ ਮਾਣ ਮਿਲ ਰਿਹਾ ਹੈ ਇਹਦੇ ਵਿੱਚ ਅੱਜ ਤੇ ਬਾਕੀ ਬੱਚਿਆਂ ਨੂੰ ਵੀ ਇਹੋ ਹੀ ਬੇਨਤੀ ਆ ਕਿ ਬਾਣੀ ਨਾਲ ਜੁੜੀਏ ਗੁਰੂ ਨਾਲ ਜੁੜੀਏ ਗੁਰੂ ਨਾਲ ਜੁੜਿਆ ਹੀ ਇੱਕ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਤੇ ਆਪਾਂ ਦੀ ਇਹੋ ਹੀ ਅਰਦਾਸ ਬੇਨਤੀ ਆ